ਅੱਠ ਸੌ ਛੱਬੀ ਕਣਕ ਹੈ ਤੇ ਛੇ ਕਨਾਲਾਂ ਦੀ ਹੈ। ਤੁਸੀਂ ਕੰਡਿਆਂ ਤੇ ਦੇਖ ਲਈ, ਤੁਸੀਂ ਪਰਚੀਆਂ ਦੇਖ ਲਈਆਂ, ਮੰਡੀਆਂ 'ਚ ਤੁਲਦੀ ਦੇਖ ਲਈ। ਤੁਹਾਨੂੰ ਅੱਜ ਘਰੇ ਤੋਲ ਕੇ ਦੱਸਾਂਗੇ ਵੀ ਕੈ ਮਣ ਹੁੰਦੀ ਹੈ ਇਹ, ਛੇ ਕਨਾਲਾਂ 'ਚੋਂ ਕਿੰਨਾ ਝਾੜ ਪੈਂਦਾ ਇੱਕ ਕਿੱਲੇ ਦਾ। ਲਾਈਵ ਦਿਖਾਵਾਂਗੇ ਜਮਾਂ ਤੋਲ ਕੇ। ਚਲੀਏ, ਕਿਵੇਂ ਚੱਲਦੀ ਹੈ ਇਹ?
ਚੱਲ ਬਾਈ, ਚਾਬੀ ਲਾ ਲੈ ਬਸ, ਰੇਸ ਹੌਲੀ ਕਰੀ।
ਰੇਸ ਤਾਂ ਘੱਟ। ਚਲੋ ਜੀ, ਲਿਆ ਬਸ ਫੜਾ ਦੇ ਬਹੁਤ। ਚਾਲੀ ਇੱਕ ਸੌ, ਚੱਲ ਵੀਹ ਗ੍ਰਾਮ ਤਾਂ। ਅਠਾਰਾਂ ਸਤਾਈ ਕੁਇੰਟਲ ਬਹੱਤਰ ਕਿਲੋ ਦੀ ਪੈ ਗਈ ਕਿੱਲੇ ਦੀ। ਸਤਾਈ ਕੁਇੰਟਲ ਦਾ ਝਾੜ ਹੈ ਜੀ।
ਹੋਰ ਹੁਣ ਸੱਤਰ ਮਣ ਰਾਮ ਪੈ ਜੂਗੀ।
ਵਧੀਆ ਵਧੀਆ ਬੀ ਆ ਬਾਈ, ਜਿਹਨੇ ਗਾਹਾਂ ਲਾਉਣਾ ਛੱਬੀ ਲਾ ਲਓ ਚੁੱਪ ਕਰਕੇ, ਜਿਹਦਾ ਲੈ- ਰੱਖਿਆ ਤਾਂ ਕਿਸੇ ਪਾਸੋਂ ਲੈ ਕੇ ਰੱਖ ਲਓ ਕਿ ਨਹੀਂ।
ਕਿਉਂ ਕਾਲੀ, ਕਿੰਨੇ ਵਾਹਣ ਦੀ ਕਣਕ ਹੈ ਇਹ? ਪੂਰਾ ਪੌਣਾ ਕਿੱਲਾ, ਵੱਧ ਘੱਟ ਤਾਂ ਨੀ? ਠੇਕੇ ਤੇ ਹੈ ਇਹ? ਫਿਰ ਠੇਕੇ ਵਾਲਾ ਤਾਂ ਪੂਰਾ ਹੀ ਹੋਊਗਾ ਹਨਾ। ਠੇਕੇ ਵਾਲਾ ਤਾਂ ਫਿਰ ਮਿਣ ਕੇ ਅਗਲਾ ਉਸ ਹਿਸਾਬ ਨਾਲ ਠੇਕਾ ਲੈਂਦਾ। ਤੇ ਆਪਾਂ ਇਹ ਜਿਹੜੀ ਉੱਥੋਂ ਲਿਆਏ ਸੀ ਮੇਲੇ ਤੋਂ, ਉਹੀ ਹੈ ਚਾਚਾ ਅੱਠ ਸੌ ਛੱਬੀ
ਬਾਈ ਲੱਖ ਨਾਮ ਨਿਕਲਿਆ।
ਜਮਾ। ਹਾਂ, ਕੋਈ ਪਰਚੀਆਂ ਦਿਖਾਈ ਜਾਂਦਾ, ਕੋਈ ਕੰਡੇ ਤੇ ਦਿਖਾਈ ਜਾਂਦਾ। ਆਪਾਂ ਤੁਹਾਨੂੰ ਲਾਈਵ ਤੋਲ ਕੇ ਦਿਖਾਵਾਂਗੇ ਅੱਜ ਟੱਬ 'ਚ ਪਾ ਕੇ ਵੀ ਕਿੰਨੀ ਹੁੰਦੀ ਹੈ।
ਕਹਿੰਦਾ ਤੂੰ ਤੋਲ ਕੇ ਤਾਂ ਮੈਂ ਕੰਡਾ ਚੱਕ ਕੇ ਲਿਆਉਣਾ ਹੀ ਦੇਖਦਾ।
ਲਿਆਓ ਕੰਡਾ, ਫਿਰ ਕਰਦੇ ਆ ਚੈੱਕ।
ਮੇਰੇ ਹਿਸਾਬ ਨਾਲ ਸਤਾਹਠ ਮਣ ਪੈ ਗਈ।
ਇਹ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ ਸੱਤਰ ਦੇ ਲਵੇ ਤਾਂ, ਪੈਂਹਠ ਸੱਤਰ ਦੇ ਲਵੇ। ਬਾਕੀ ਹੁਣ ਪਤਾ ਲੱਗ ਜੂ ਦਸ ਮਿੰਟਾਂ 'ਚ। ਛੇ ਕਨਾਲਾਂ ਦੀ ਕਣਕ ਹੈ ਤੇ ਕਣਕ ਦੇਖ ਲਓ ਤੁਸੀਂ। ਤੇ ਆਹ ਲਿਆਂਦਾ ਸੀ ਕੰਡਾ, ਤੇ ਕੰਡੇ ਤੇ ਜੋਖ ਕੇ ਦੱਸਾਂਗੇ। ਉੱਧਰ ਧਰ ਲਈਏ ਛਾਵੇਂ, ਛਾਵੇਂ ਧਰ ਕੇ ਕਰਦੇ ਆ ਸੈੱਟ।
ਹਾਂ, ਸਾਹਮਣੇ ਕਰ ਫਿਰ ਪਤਾ।
ਹੁਣ ਦੱਸ ਵੀ ਇਹ ਲਿਆਂਦਾ ਕਿਹੜੇ ਹਾਲ 'ਚ ਸੀ
ਬਸ ਲਿਆਂਦੀ ਤਾਂ ਬਾਈ ਕੱਲੀ ਜਾਨ ਨਹੀਂ ਨਿਕਲੀ, ਬਸ ਵੀ ਮਸੀਂ ਲਿਆ ਉਹਦਾ। ਬਾਕੀ ਜਿਹੜੇ ਬਠਿੰਡੇ ਯੂਨੀਵਰਸਿਟੀ ਗਏ ਨੇ ਬੰਦੇ ਲੈਣਾ, ਅਸਲ ਉਹਨਾਂ ਨੂੰ ਪਤਾ, ਅੱਖੀਂ ਦੇਖਿਆ ਵੀ ਕੀ ਹਾਲ ਹੋਇਆ, ਕਿਹੜੇ ਹਿਸਾਬ ਨਾਲ ਉੱਥੇ ਟ- ਟੈਂਟ ਟੁੱਟਿਆ, ਕਿਹੜੇ ਹਿਸਾਬ ਨਾਲ ਬੰਦੇ ਨਿਕਲੇ ਨੇ ਵਿੱਚੋਂ।
ਤੇ ਪੁਲਿਸ ਵਾਲਿਆਂ ਨੇ ਕੀ ਹਾਲ ਬਣਿਆ ਸੀ ਉੱਥੇ।
ਪੁਲਿਸ ਆਏ ਦਾ ਫਿਰ ਡਾਂਗ ਫੇਰੀ ਫੇਰੀ ਲੋਟ ਕਰੇ ਉਹ ਹੁੰਦੇ ਸੀ।
ਠੀਕ ਹੈ।
ਮੈਂ ਇੱਧਰ ਕਰ ਲੈਣਾ ਕੰਡਾ।
ਤੇ ਬਾਕੀ ਭਰਾਵਾ ਤ- ਤ- ਤੜਕ
ਇਹ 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 ਤੇ ਜੱਗੂ ਗਏ ਪਹਿਲਾਂ ਤਾਂ ਦੋ ਕੁ ਮਿੰਟ ਤਾਂ ਲੈ ਜੀ ਚ ਖੜੇ ਰਹੇ, ਫੇਰ ਕੀ, ਫੇਰ ਵੜ ਗਏ ਜਿਵੇਂ ਤੂੜੀ ਵਾਲੀ ਸੁਹਾਰ ਚ ਵੜਦੇ ਹੁੰਦੇ ਨੇ। ਜਿਵੇਂ ਅੱਜ ਕੁੜਤਾ ਭਿੱਜਿਆ, ਮੁੜਕੇ ਨਾਲ ਆਇਆ ਕੁੜਤਾ ਭਿੱਜਿਆ।
ਐ ਭਿੱਜੇ ਬਾਈ ਤੂੰ, ਮੈਂ ਮੈਂ ਕਿਹੜਾ ਵੜ ਕੇ ਨਿਕਲੇ ਵੀ ਸਾਡੇ ਬਣਾ ਮਰਾਂਗੇ ਇੱਥੇ ਯਾਰ। ਇਸ ਤੋਂ ਬਾਅਦ ਕਹਿੰਦੇ ਵੀ ਤੜਕੇ ਦੇ ਆਏ ਆ ਚਾਰ ਵਜੇ ਦੇ, ਫਿਰ ਫਾਇਦਾ ਕੀ ਇਹਦਾ ਬੀਜ ਨਾ ਲਿਆ।
ਫੇਰ ਦੂਰੀ ਵਾਰ ਗਏ, ਫੇਰ ਹੋ ਪਿਆ, ਫੇਰ ਚਾਰ ਵਜੇ ਨੂੰ ਲੈ ਕੇ ਬਾਹਰ ਨਿਕਲੇ।
ਦੋ ਥੈਲੀਆਂ ਮਿਲ ਗਈਆਂ ਸੀ ਵੀਹ ਵੀਹ ਕਿਲੋ ਦੀਆਂ।
ਹਾਂ, ਦੋ ਥੈਲੀਆਂ ਮਿਲੀਆਂ ਬਈ।
ਚਾਲੀ ਕਿਲੋ ਬੀਸੀ, ਉਹਦੇ ਚੋਂ ਆਹ ਪੌਣਾ ਕਿੱਲਾ ਵਿਜੈ।
ਉਹ ਚੋਂ ਆ ਪੌਣਾ ਕਿੱਲਾ ਬੀਜਿਆ
ਠੀਕ ਹੈ, ਵਾਹਣ ਇਹ ਵੱਧ ਘੱਟ ਤਾਂ ਨਹੀਂ ਹੈਗਾ?
ਨਾ, ਪੂਰਾ ਠੇਕੇ ਤੇ ਵਾਹਣ ਲਿਆ ਹੋਇਆ ਪੌਣਾ ਕਿੱਲਾ ਜਾਂ ਮਿੰਤੀ ਦਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਠੀਕ ਹੈ ਠੀਕ ਹੈ, ਤਾਂ ਹੀ ਆਪਾਂ ਮਿਹਨਤ ਕਰ ਰਹੇ ਹਾਂ ਵੀ ਪਤਾ ਲੱਗੇ ਵੀ ਸਹੀ ਹੈ।
ਹਾਂ ਹਾਂ, ਤਾਂ ਹੀ ਦੇਖਦੇ ਆ ਵੀ ਜੋ ਇੰਨਾ ਬਠਿੰਡੇ ਆਹ ਹਾਲ ਚੱਲਿਆ ਵੀ ਇਹਨੂੰ ਸਾਂਭ ਤਾਂ ਲਈ ਹੁਣ।
ਠੀਕ ਹੈ, ਲੈ ਲਿਆਓ ਗੱਟੇ, ਫਿਰ ਆਪਾਂ ਕਰੀਏ ਸ਼ੁਰੂ। ਚੱਲ ਪਿਆ ਕੰਡਾ ਆਪਣਾ।
ਮਿਹਨਤ ਕਰਨੀ ਪੈਂਦੀ ਹੈ। ਇਹ ਵੀ
ਐਂ ਕਰ ਬਾਬਾ, ਫਿਰ ਤੂੰ ਨਾ ਕਾਪੀ ਪੈਨ ਚੱਕ, ਅਸੀਂ ਆਪੇ ਉਹ ਕਰੀ ਜਾਵਾਂਗੇ।
ਹਾਂ, ਤੂੰ ਲਿਖੀ ਆ।
ਜਿੰਨਾ ਗੱਟਾ ਉਨਾ ਹੀ ਤੋਲਦਾ ਹੈਗਾ।
ਮੈਂ ਉਹਨੇ ਤੋਂ ਲੈ ਜਾਂ ਇੱਕ ਇੱਕ ਗੱਟਾ ਆਪਾਂ ਕੱਢ ਲਾ ਕਰਾਂਗੇ ਜਾਂ ਬਟ ਲਿਆ ਲਿਆਉਣਾ ਮੈਂ।
ਬਾਟਰੀ ਲਿਆਉਂਦੇ ਆ, ਚਾਲੀ ਕਿਲੋ ਕਰ ਲੈ, ਚਾਲੀ ਕਰ ਲੈ, ਚਾਲੀ ਕਰ ਲੈ, ਚਾਲੀ ਚਾਲੀ ਕਰ ਲੈ, ਮਨ ਦਾ ਹਿਸਾਬ ਆਊ ਪੂਰਾ।
ਪੰਜਾਹ ਪੰਜਾਹ ਕਿਲੋ ਦੇ ਰੱਖ ਲੈ ਫਿਰ, ਜਾਂ ਚੱਲ ਚੱਲ ਚਾਲੀ ਕਰ
ਬਾਬਾ ਕਾਪੀ ਪੈਨ ਚੱਕ ਲਿਆ।
ਇਹਦੇ ਮਾਰ ਕੇ ਮੈਂ
ਲੈ ਰੱਬ ਦਾ ਨਾਂ ਭਾਈ ਵੱਲੋਂ ਸਭ ਤੋਂ ਪਹਿਲੋਂ। ਬਸ ਚਾਲੀ ਤੋਂ ਟਪਾਤਾ।
ਨਾ ਇਹਦੇ ਨਾਲ
ਹਟ ਜਾ, ਇੱਕ ਸੌ ਵੀਹ ਗ੍ਰਾਮ ਦਾ ਗੱਟਾ ਹੈ,
ਹਾਂ, ਉਹੀ ਘਟਾ ਲਿਆ ਕਰੋ ਆ ਤੋਲ ਲਿਆ ਕਰੋ।
ਇੱਕ ਸੌ ਵੀਹ ਗ੍ਰਾਮ ਉੱਤੇ ਕਰ ਦਿਆ ਕਰਾਂਗੇ।
ਉੱਤੇ ਇੱਕ ਸੌ ਵੀਹ ਗ੍ਰਾਮ ਆ
ਕਰ ਲੈ ਕਰ ਲੈ।
ਇੱਕ ਸੌ
ਲੈ
ਬੜੀ ਹੋ ਗਈ।
ਬਸ ਬਸ, ਕੋਈ ਚੱਕਰ ਨਹੀਂ।
ਬਸ ਐਂ ਤਾਂ ਕੀ
ਲੈ ਉੱਥੇ ਬੈਠਾ ਤੂੰ ਹੱਲੇ ਕਰ ਆ
ਚੱਕ ਹੋ ਗਿਆ। ਲੈ ਗੱਟਾ ਇੱਕ ਪੂਰਾ ਲਿਖ ਦਿਆ ਕਰ। ਇੱਕ ਸੌ ਵੀਹ ਗ੍ਰਾਮ ਦਾ ਗੱਟਾ ਆਪਾਂ ਚਾਲੀ ਤੋਂ ਇੱਕ ਸੌ ਵੀਹ ਗ੍ਰਾਮ ਉੱਤੇ ਕਰਨਾ ਹੈ। ਹਾਂ ਬਸ ਏਕਾ ਪਾ ਲੈ, ਏਕਾ ਪਾ ਲੈ, ਹਾਂ ਬਸ,
ਇਹ ਤਾਂ ਪਲੱਸ ਤਾਂ ਦੋ ਕਰਿਆ।
ਹਾਂ ਦੂਆ ਤੀਆ ਐਂ ਅੱਗੇ ਚੱਲੀ ਜਾਈਂ। ਲੈ ਬਸ ਬਸ ਅੱਛਾ ਹੈ ਚਾਲੀ
ਆ ਬੰਦ ਕਰ।
ਚੱਕ ਚਾਲੀ ਇੱਕ ਸੌ,
ਆ ਚਾਕੂ ਤੋੜ ਯਾਰ ਤੂੰ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਚਾਲੀ ਇੱਕ ਸੌ, ਚੱਲ ਵੀਹ ਗ੍ਰਾਮ ਤਾਂ ਚੱਕ, ਚਾਲੀ ਹੋ ਗਿਆ, ਦੋ ਥੋੜੇ ਨਾ ਹੋ ਜਾਂਦਾ। ਇੱਕ ਮਿੰਟ ਇੱਕ ਮਿੰਟ, ਇਹਦੀ ਫੋਟੋ ਕਰ ਲਈ। ਹੋਰ ਲਾ ਦੋ ਜੀ, ਲਿਖ ਲਾ ਬਾਬਾ ਦੋ। ਚੱਕ ਲਿਓ ਜੀ। ਆ ਇੱਧਰ ਮੈਂ ਜਰਾ ਹਿੱਟੇ ਹੀ ਪਸ਼ੂਆਂ 'ਚ ਮੇਰਾ ਕਿਤੇ ਢੋਲ 'ਚ ਹੀ ਪਾ ਦੇ, ਕਿਤੇ ਦੁਬਾਰੇ ਖਾਲੀ ਕਰਨਾ ਪੈ ਜੇ, ਕੱਲ ਹੀ ਲਿਆਂਦੇ ਰਹੇ ਜੇ। ਹੈ ਚੱਕ ਬਈ, ਚੱਲ ਲਾਈ ਰੱਖਣ ਦੇ, ਲੋੜ ਪੈ ਜਿਆਦੇ ਹਜੀ।
ਦੂਜੇ ਨੂੰ ਉੱਤੇ ਕਰ ਲੈ। ਕੋਈ ਬਾਈ ਚੁੱਕਣ ਕਰਨੀ ਇਹ ਪੰਨਾ ਬਾਈ
ਚੱਕ ਚਾਲੀ ਤੋਂ ਵੀਹ ਬਸ। ਚਾਰ ਜੀ ਚਾਰ। ਹਾਂ ਬਾਬਾ, ਰਾਤ ਵਾਲੀ ਸਤਵੰਜਾ ਅਠਵੰਜਾ ਮਣ ਪਈ, ਸਤਵੰਜਾ ਅਠਵੰਜਾ ਮਣ। ਗੱਟੇ ਬਣੇ ਦੋ ਸੌ ਸੱਤ, ਸਵਾ ਚਾਰ ਕਿੱਲਿਆਂ ਵਾਂਗੂ ਐ, ਸਵਾ ਚਾਰ। ਤਿੰਨ ਸੌ ਤਿੰਨ ਵਧੀਆ ਰਹੀ ਆ ਉਹਦੇ ਨਾਲ। ਹਾਂ, ਤਿੰਨ ਸੌ ਤਿੰਨ ਤਰਵੰਜਾ ਗੱਟੇ ਹੋਏ ਕਿੱਲੇ ਚ। ਹਾਂ, ਜਿਹੜਾ ਲੱਖੀ ਉਹਨਾਂ ਨਾਲ ਵੱਢਿਆ ਸੀ ਉਹ ਵੀ ਠੀਕ ਹੈ। ਆਹ ਸਾਰਿਆਂ ਨੂੰ ਵਧੀਆ। ਹਾਂ, ਉਹੀ ਹੈ ਮੇਰੇ ਕੋਲ ਸਾਰਾ। ਹਾਂ,
ਉਹ ਚੱਚੋ ਉੱਤੇ ਚੱਜੋਂ ਇੱਕ ਰੱਖੀ ਹੈ।
ਤਿੰਨ ਸੌ ਤਿੰਨ ਦੀ ਹੋ ਗਈ ਤਰਵੰਜਾ ਗੱਟੇ, ਛਿਆਹਠ ਮਣ ਦਸ ਕਿਲੋ ਕਿੱਲੇ ਦੀ। ਠੀਕ ਹੈ, ਆ ਜਾ ਫਿਰ।
ਓਏ ਆ ਗਿਆ ਮੈਂ ਢੋਲ ਟੱਕਾਂ ਬਾਅਦ ਪਤਾ ਕਿੱਥੇ ਤਾਂ ਉਹ ਕਾਲੇ ਕਿੱਥੇ ਆ ਓਏ?
ਕਿਹੜੇ ਤੋਂ ਲਾ ਉਹਦੇ ਕੋਲੇ ਤਾਂ ਪਿਆ।
ਉਹਦਾ ਓਏ ਉਹ ਦੂਜਾ ਥੱਲੜਾ, ਛੋਟਾ ਥੱਲੜਾ।
ਲੜਦਾ ਵੀ ਉੱਥੇ ਹੀ ਖੋਲਿਆ ਉਹਨੇ।
ਉਹ ਕਣਕ ਕੋਲੇ ਪਿਆ, ਪਤਾ ਨੀ ਕਿੱਥੇ ਗਈ ਜਾਂਦੇ ਆ।
ਛੇ ਕਰ ਦੋ, ਛੇ।
ਇਸ ਇਸ ਮੋਹ ਤੋਂ ਰਿਲੇਟ ਹੋ ਗਏ ਸੀ।
ਸੋ ਏ ਚੱਲ।
ਥੱਲੇ ਰਵਾਨੀ ਕੁਝ ਪੱਲੀ ਚ।
ਲਓ ਜੀ, ਕਿਆ ਹੋ ਗਏ?
ਬਸ ਮੋਦਾ ਚਾਰ ਚਾਰ ਵੀ ਪਤਾ ਕਰ।
ਅੱਠ ਕਰੋ, ਅੱਠ।
ਬਸ ਆਹ ਲਿਖੀ ਉਹ ਛੋਟੀ ਜਿਹੀ।
ਨੌ ਹੋ ਗਏ, ਕਰ ਦੋ ਗਿਆਰਾਂ ਜੀ। ਚੱਕ ਕਾਲੀ ਚੱਕ, ਸਿਰ ਤੇ ਚਕਾਵਾਂ। ਤੇਰਾਂ, ਚੌਦਾਂ,
ਅਤੇ ਫੋਨ ਤੇ ਚੱਕ ਲੈ।
ਪੰਦਰਾਂ ਕਰ ਦੋ, ਸੋਲਾਂ। ਇੱਕ ਮਿੰਟ।
ਜੋ ਲਾਹਿਆ ਕਰੂ ਉਦੋਂ ਕਿਹਾ ਕਰ, ਹਨਾ ਵੀ ਜੋ ਬਾਣੀ ਕਹਿੰਦੇ ਲਾਇਆ ਉਦੋਂ ਕਹਿੰਦੇ।
ਸਤਾਰਾਂ।
ਆਉਣਾ ਉਹਨੇ ਸਾਰੇ ਆਪਾਂ ਤੋਲ ਦੇ।
ਆਉਂਦੇ ਤਾਂ ਹੈਗੇ ਆ। ਅਠਾਰਾਂ,
ਵੀਹ,
ਵੀਹ ਹੋ ਗਏ, ਵੀਹ,
ਇੱਕੀ,
ਇੱਕੀ, ਇੱਕੀ ਗੱਟੇ ਹੋ ਗਏ। ਦਿਖਾਇਓ,
ਚੌਂਤੀ,
ਇੱਕੀ ਗੱਟੇ ਹੋ ਗਏ। ਕਿਆ ਗੱਟੇ ਹੋਰ ਹੋਣਗੇ?
ਮਸ਼ੀਨ ਕੋਲ ਪਿਆ ਬਾਲਟੀ ਕੋਲ।
ਹੋਣਗੇ ਪੱਚੀ ਗੱਟੇ ਤਾਂ ਹੋਰ ਹੋਣਗੇ, ਵੀਹ ਪੱਚੀ ਗੱਟੇ ਤਾਂ ਹੈਗੇ ਆ।
ਪੱਚੀ ਗੱਟ, ਵੀਹ, ਵੀਹ ਪੱਚੀ ਹੈਗੇ ਗੱਟੇ।
ਬਾਕੀ ਇਹ ਬਾਣ ਆਪਣੇ ਲੇਹੀ ਵਾਲੇ ਬਾਣ ਨਾਲੋਂ ਨਰਮ ਹੈ ਕਿ ਕਿਵੇਂ ਹੈ?
ਬਾਲਟੀ ਕੋਲੇ।
ਉਹਦੇ ਵਰਗਾ ਜੀ ਹੈ। ਠੀਕ ਹੈ, ਕਈ ਵਾਰ ਫਰਕ ਹੁੰਦਾ। ਮੈਂ ਕਿਹਾ ਫਿਰ ਤਾਂ ਇੱਕ ਨੰਬਰ ਹੀ ਆ।
ਸਪਰੇਅ ਕੋਈ ਮੈਗਨੀਜ਼ ਦੀ, ਜਿੰਕ ਦੀ ਕਰੀ ਸੀ ਤੇ? ਇੱਕ ਸਪਰੇਅ ਹੋਈ ਆ ਮੈਗਨੀਜ਼ ਦੀ।
ਉਹ ਕਈ ਆ ਕਾਲੀ ਸ਼ਾਹੀ ਕਿਹੜੀ ਵਾਲੀ ਗਰੋਥ ਵਾਸਤੇ।
ਅੱਛਾ, ਜਿਬਰਲਿਕ ਐਸਿਡ ਹੁੰਦਾ ਜਿਹੜਾ, ਉਹ ਕਰਿਆ ਕਾਲਾ ਜਿਹਾ, ਠੀਕ ਹੈ।
ਉਹ ਵਿੱਚ ਉਹ ਪਾਤੀ ਮੈਗੀ ਦੇ।
ਵਿੱਚ ਮੈਗਨੀਜ਼ ਇੱਕ ਸਪਰੇਅ ਹੋਈ ਆ ਬਸ, ਠੀਕ ਹੈ।
ਤਿੰਨ ਗੱਟੇ ਯੂਰੀਆ।
ਤਿੰਨ ਗੱਟੇ ਯੂਰੀਆ, ਇੱਕ ਡੀਏਪੀ ਦਾ, ਠੀਕ ਹੈ। ਕਿਵੇਂ ਕਹਿੰਦਾ ਜੀ?
ਵੀ ਜਿਵੇਂ ਮੈਨੂੰ ਦੋ ਥੈਲੀਆਂ ਮਿਲੀਆਂ ਸੀਗੀਆਂ, ਇਹ ਮੈਂ ਪੌਣੇ ਕਿੱਲੇ ਚ ਬੀਜ ਕੇ ਜਿਹੜਾ ਬਚ ਗਿਆ ਵੀ ਉਹ ਮੈਂ ਨਾਲ ਲੱਗ ਮੈਂ ਹੋਰ ਬੀਜ ਤਾ ਲਵੇ।
ਹਾਂ, ਠੀਕ ਹੈ।
ਉਹ ਬੀਜ ਕੇ ਜਦੋਂ ਕਪੈਨ ਨੇ ਵੱਢਿਆ, ਪਹਿਲਾਂ ਹੋਰ ਵੱਢਿਆ, ਫਿਰ ਜਿਹੜਾ ਇਹ ਤੋਂ ਬੀਜ ਬਚਿਆ ਸੀ ਇਹ ਵੱਢਿਆ ਅੱਡਾ, ਮਸ਼ੀਨ ਸਾਫ਼ ਹੋ ਗਈ।
ਠੀਕ ਹੈ,
ਕਪੈਨ ਇਸੇ ਛੱਬੀ ਨਾਲ ਫਿਰ ਅੱਡ ਪੌਣਾ ਕਿੱਲਾ ਫਿਰ ਵੱਢਿਆ, ਮਸ਼ੀਨ ਖਾਲੀ ਕਰਕੇ ਜਮਾ।
ਠੀਕ ਹੈ, ਠੀਕ ਹੈ। ਮਤਲਬ ਇਹ ਵੱਢਣ ਤੋਂ ਪਹਿਲਾਂ ਵੀ ਅੱਠ ਛੱਬੀ ਛੱਬੀ ਵੱਢੀ ਹੈ, ਠੀਕ ਹੈ।
ਪਹਿਲਾਂ ਵੀ ਛੱਬੀ ਵੱਢੀ ਆ। ਹਾਂ, ਵੀ ਮਸ਼ੀਨ 'ਚ ਹੋਰ ਵੀ ਨਾ ਹੋਵੇ ਵੀ ਕਿਹਨਾਂ ਇਹਨੂੰ ਕੱਢੀਏ, ਸਾਫ਼ ਕਰੀਏ ਨਾ।
ਠੀਕ ਹੈ, ਪੂਰਾ ਪੂਰਾ ਪਿਓਰ ਮੰਨਿਆ ਗਿਆ ਫਿਰ ਵੀ।
ਹਾਂ,
ਠੀਕ।
ਹੁਣ ਦੇਖੋ ਭਰਾ, ਤੁਲੇ ਤੋਂ ਪਤਾ ਲੱਗੂ ਕਿਵੇਂ ਕਿ ਨਹੀਂ ਕਿੰਨਾ ਨਿਕਲੀ ਆ।
ਹਾਂ, ਬਸ ਹੁਣ ਲੱਗ ਜੂ ਦਸ ਮਿੰਟਾਂ 'ਚ, ਦਸ ਮਿੰਟਾਂ 'ਚ ਕਲੀਅਰ ਹੋ ਜੂ।
ਹਾਂ, ਬਸ ਆ ਲਿਆ।
ਹੈ ਵੀ
ਆ ਜਾ ਫਿਰ, ਇਕੱਠੀ ਪਾ ਦਾਂਗੇ ਬਾਅਦ ਚ।
ਹੈ ਆਪਣੇ ਕਿਹੜੀਆਂ ਬੁੜੀਆਂ ਜੀਆਂ ਨੇ ਬੱਪੀਆਂ ਆਏ ਨੇ, ਉਹ ਬਣਾਇਆ ਹੋਇਆ ਉਹ ਬ- ਬਹੁਤ ਤਕੜਾ ਉਹ ਹੈਗਾ।
ਹੈਂ, ਉਹ ਤਾਂ ਉਹਨਾਂ ਕੋਲੇ ਤਾਂ ਦਸ ਦਸ ਲੱਖ, ਵੀਹ ਵੀਹ ਲੱਖ ਰੋਜ਼ ਦਾ ਉਹ ਆਉਂਦੀ ਉਹਨਾਂ ਕੋਲੇ ਵਿਊ।
ਹਾਂ,
ਆ ਬੱਤੀਆਂ
ਹਾਂ,
ਮੈਂ ਕਹਿੰਦਾ ਵੀ ਇਦੋਂ ਵੀ ਭੈਣੇ ਯਾਰ ਉਹਦਾ।
ਜੇ ਜਿਹੜੀ
ਜ਼ਿਆਦੇ ਆ, ਕਰੋੜਾਂ ਚ ਉਹਨਾਂ ਕੋਲੇ ਫੁੱਲ।
ਹਾਂ,
ਜਿਹੜੀਆਂ ਬੁੜੀਆਂ ਨੇ
ਹਾਂ, ਬੱਪੀ ਨਾਲੀਆਂ, ਬੱਪੀ ਨਾਲ ਤਾਂ ਬਾਲੇ ਬੰਦਿਆਂ ਨੇ ਕਰ ਰੱਖਿਆ ਕੰਮ।
ਹੋਰ
ਉਹ ਪੁਲਿਸ ਵਾਲੇ ਵਾਲੀਆਂ ਪਹਿਲਾਂ ਭੁੱਕੀ ਵੇਚਦੀਆਂ ਹੁੰਦੀਆਂ, ਪਹਿਲਾਂ ਭੁੱਕੀ ਦੇ ਬਣਾਈਆਂ ਉਹਨਾਂ ਨੇ।
ਹੈ
ਕਈ ਦੋ ਤਿੰਨ ਹੋ ਰਹੇ ਨੇ ਬੱਪੀ ਵਾਲੇ ਚ ਤਾਂ।
ਨਹੀਂ, ਉਹ ਉਹਨਾਂ ਦੀ ਕਿਹੜੀਆਂ ਉਹ ਕ- ਬਣਾਉਂਦੇ ਨੇ, ਉਹ 'ਚ ਸੱਚਾਈ ਹੈ ਬਿਲਕੁਲ ਵੀ ਉਹ ਵੀ ਆਏ ਕਰ।
ਨਹੀਂ, ਮੈਂ ਤਾਂ ਦੇਖਿਆ ਨਹੀਂ, ਐਵੇਂ ਕਹਿੰਦਾ ਉਹਨਾਂ ਦੇ ਨਾਟਕ।
ਤੂੰ ਨੀ ਆ ਤੇਰੀ
ਫਿਰ ਹੁਣ ਜਿਹੜੇ ਟੀਵੀ ਵਾਲੇ ਨਾਟਕ ਆ, ਇਹਦਾ ਦੇਖਣੋਂ ਹਟ ਗਏ ਲੋਕ।
ਤੇਰੀ ਬੀਬੀ ਦੇਖਦੀ ਆ ਉਹ ਅੱਠ ਨੀ
ਉਹ ਨਾਟਕ ਓਏ
ਅੱਛਾ,
ਅੱਠ ਨੌ ਵਜੇ ਵੀ ਜੋ ਬੁੜੀਆਂ ਮਤਲਬ।
ਇਹ 'ਚ ਕਿੰਨਾ ਕੁ ਰਹਿ ਗਿਆ? ਬਸ ਇਹ ਤਾਂ ਪੱਚੀ ਕੁ ਮਣ ਦਾ ਹੋਊਗਾ ਨਾ ਇਹ।
ਪੱਚੀ ਮਣ ਦਾ ਢੋਲ ਹੈ ਉਹ। ਹਾਂ,
ਫੇਰ ਆਪਾਂ ਦੂਜਾ ਛੋਟਾ ਖਾਲੀ ਕਰ ਲੈਂਦੇ ਆ,
ਹਜੇ ਢੋਲ ਵੀ ਨਹੀਂ ਖਾਲੀ ਕਰਿਆ।
ਉਹ 'ਚ ਕਣਕ ਪਈ ਆ, ਥੋੜੀ ਜਿਹੀ ਕਣਕ ਆ ਉਹ 'ਚ।
ਲੈ, ਬੰਦੇ ਪਹਿਲਾਂ ਬੁਲਾ ਲਏ, ਰਮੇਸ਼ ਵਰੀ, ਸੁਬੋਧ ਹੋਰੀ ਪਹਿਲਾਂ ਬੁਲਾ ਲਏ, ਮੈਂ ਕਿਹਾ ਢੋਲ ਖਾਲੀ ਨਹੀਂ ਕਰੇ। ਹਾਂ ਠੀਕ, ਸਤਿ ਸ੍ਰੀ ਅਕਾਲ ਚਾਚੀ।
ਤੂੰ ਆ ਵੀਹ ਦੇ ਵੀਹ ਗੱਟੇ ਭਰ ਕੇ ਨਾ ਬਾਈ।
ਗੱਟੇ ਭਰ ਪਹਿਲਾਂ ਤੂੰ ਸਾਡੀ ਉਹ ਕਰਨ ਦੇ ਵੀਡੀਓ ਕੰਪਲੀਟ। ਢੋਲ ਤਾਂ ਪਹਿਲਾਂ ਖਾਲੀ ਕਰ ਲੈਣੀ ਸੀ।
ਉਹ 'ਚ ਪੁਰਾਣੀ ਕਣਕ ਪਾਤੀ ਕੱਢ ਕੇ ਛੋਟੇ 'ਚ, ਉਹ ਛੋਟੇ 'ਚ ਐ ਫਿਰ ਆਪਾਂ ਵੀ ਆਪਣਾ ਜਾਂ ਫਿਰ ਵਧੀਆ ਹੋ ਗਿਆ ਮਹਾਰਾਜ ਕਿਰਪਾ ਨਾਲ।
ਅੱਛਾ ਠੀਕ ਹੈ। ਹੋਰ ਹੈ ਨਹੀਂ ਇਦੋਂ ਛੋਟਾ ਕੋਈ ਦਸ ਕਮ?
ਫਿਰ ਬੱਪੀਆਂ ਨੇ ਆਈਆਂ ਬੁੜੀਆਂ ਨੂੰ ਪੈਸੇ ਮਿਲਦੇ ਨੇ ਨਾ।
ਹੋਰ
ਹੋਰ ਉਹਨਾਂ ਨੂੰ ਤਾਂ ਆਉਂਦਾ ਹੋਊ ਦੋ ਲੱਖ ਰੁਪਇਆ ਮਹੀਨੇ ਦਾ।
ਉਹ ਮੈਂ ਦਾ ਤੇਰੀ ਬੀਬੀ ਨੂੰ ਆਖਦਾ ਸੀ ਮਹਾ ਇਹਦਾ ਪ- ਨਵੀਂ ਤੋਂ ਨਵੀਂ ਕੱਢਦੀਆਂ ਨੇ ਕੋਈ ਨਾ ਕੋਈ। ਬਹੁਤ ਪਾਉਂਦੇ ਨੇ, ਪ- ਉਹ ਪਤਾ ਨਹੀਂ ਕਿੱਥੋਂ ਦਿਮਾਗ ਲੜਾਉਂਦੇ ਨੇ ਉਹ ਕਰਦੇ ਨੇ।
ਬੰਦੇ ਰੱਖੇ ਹੋਏ ਨੇ ਉਹਨਾਂ ਨੇ ਸਾਰੇ ਕਾਸੇ ਤੇ।
ਹੂੰ।
ਜਦੋਂ ਹੁਣ ਜਦੋਂ ਤੂੰ ਆਪਣਾ ਕੰਮ ਕਰ, ਤੂੰ ਤਾਂ ਉੱਧਰ ਹੀ ਸੋਚੀ ਐ ਸਾਰਾ ਵੀ ਇਹਨੂੰ ਐ ਕਰੀਏ ਆਪਾਂ।
ਬਾਈ ਕਰੋ ਬਾਈ।
ਉਹਦੀ ਉਹ ਬਣਾ ਲੈਂਦੇ ਪਹਿਲਾਂ ਤੇਰੇ।
ਉਹ ਦੁੱਧ ਵੇਚਦਾ ਹੁੰਦਾ ਸੀ ਕਹਿੰਦੇ ਪਹਿਲਾਂ, ਦੁੱਧ ਹੀ ਸੀ ਪਤਾ ਨਹੀਂ ਮੈਨੂੰ ਸੁਖਮਨ।
ਉਹ ਗੱਲ ਹੈ, ਉਹਨੇ ਹੁਣ ਵੀ ਆਹ ਨੂੰਹਾਂ ਐ ਕਰਦੀਆਂ ਨੇ, ਸੱਸਾਂ ਐ ਕਰਦੀਆਂ ਨੇ, ਮਤਲਬ ਬ- ਇਹ ਇਹੋ ਜਿਹੇ ਉਹ ਬਣਾਉਂਦੇ ਨੇ, ਉਹ ਬ- ਸਾਰਿਆਂ ਬੁੜੀਆਂ ਦੇ ਦੇਖਣ ਵਾਲੀਆਂ ਨੇ ਉਹ ਅਸਲ।
ਅੱਛਾ ਅੱਛਾ,
ਹਾਂ, ਉਹਦੇ ਹੈ
ਉਹ ਲਿਖਤਾ ਲੈ ਲਿਖ ਲੈ।
ਲਿਖਤੀ ਬਾਈ।
ਬਾਈ ਲਿਖ ਲਿਆ। ਨਾ ਨਾ ਲਿਖ ਲਿਆ ਬਾਈ।
ਆ ਲਿਖ ਲੈ ਹੁਣ ਆਹ।
ਤੇਈ।
ਹਾਂ ਲਿਖ ਇਹਨੂੰ।
ਹੂੰ।
ਹਾਂ ਤੇਈ ਹੋ ਗਏ,
ਤੂੰ ਨਹੀਂ ਕਾਮਯਾਬ ਹੋ ਸਕਦਾ ਉਹ ਚ ਭਰਾ।
ਆਮਣਾ ਨਹੀਂ ਕਹਿੰਦਾ, ਆਮਣਾ ਵੀ ਨਹੀਂ ਕਹਿੰਦਾ ਬੋਲਿਆ ਫਿਰ। ਤੇ ਉਹ ਤੋਂ ਬੋਲ ਪਾਉਂਦਾ ਉਹਦੀ ਵੀ ਤੇਈ ਜਾਂ ਚੌਵੀ। ਤੁਸੀਂ ਕਹਿੰਦੇ ਲਾਹੇ ਤੋਂ ਲਿਖਿਆ ਕਰ, ਫੇਰ ਮੈਂ ਕਿਹਾ ਚੱਲ।
ਕਰ ਦੋ ਚੌਵੀ
ਚੌਵੀ ਜੀ,
ਚੌਵੀ ਚੌਵੀ
ਚੌਵੀ ਚੌਵੀ ਲਿਖ ਲਿਆ। ਪੱਚੀ।
ਪੱਚੀ
ਕਰਦਾ ਛੱਬੀ,
ਛੱਬੀ
ਛੱਬੀ। ਹੁਣ ਉਹ ਧਿਆਨ ਰੱਖੀ ਤੇਰਾ ਪੱਚੀ ਦਾ ਵਿੱਚ ਗੱਟ ਉਹ ਢੋਲ।
ਆਇਆ ਸੀ ਦੀਪ ਨੂੰ ਟੱਪੀ ਲੱਗੀ ਹੋਈ ਉਹਦੇ,
ਅਠਾਈ,
ਅਠਾਈ।
ਉਹ ਉਹਦੇ ਤੇ ਗੱਡੀ ਜਾਂਦਾ। ਉਹਨੂੰ ਦਸ ਦੀ ਚਾਬੀ ਲਾ ਕੇ ਉਹ ਮੈਨੂੰ ਕਹਿੰਦਾ ਤੇਰੇ ਲਾਵਰ ਦਾ ਚੈਨ ਕੱਟ ਕੇ ਲਾਉਣਾ ਉਹਦੇ। ਮੈਂ ਹੁਣ ਤਾਂ ਮੈਂ ਆ ਨਹੀਂ ਸਕਦਾ, ਤੂੰ ਆ ਜਾ ਘਰੇ ਆਇਆ, ਸਾਡੇ ਲੈਬ ਚੱਲੀ ਜਾਂਦਾ।
ਲੈ ਚੱਲੀ ਜਾਂਦਾ, ਕਹਿੰਦਾ ਮੈਂ ਨਹੀਂ ਆ ਸਕਦਾ।
ਉਨੱਤੀ।
ਓਏ ਉਹਦੇ ਲੈਬ ਚੱਲੀ ਜਾਂਦਾ, ਲਾ ਕੇ ਦੇ ਲਾ ਕਿੰਨਾ ਪ੍ਰੋਬਲਮ ਲੱਗਦਾ ਉਹਦੇ ਯਾਰ।
ਉਨੱਤੀ।
ਤੇ ਮੈਂ ਤਾਂ ਸਮਝ ਖੇਤ ਬਾਹਰ ਬਾਹਰ
ਸਾਰੇ ਇੰਡੀਆ 'ਚ ਫਿਰ ਗਿਆ ਕਹਿੰਦੇ ਸਾਡਾ।
ਯਾਰ। ਮੈਂ ਕਿਹਾ ਮੈਂ ਟਾਈਮ ਲੱਗੂਗਾ, ਸਾਡੇ ਮੁੰਡੇ ਆ ਰਹੇ ਨੇ ਯਾਰ ਖੇਤੀਬਾੜੀ ਵਾਲੇ।
ਖੇਤੀਬਾੜੀ ਵਾਲੇ ਆ ਰਹੇ ਨੇ ਕਹਿੰਦਾ।
ਉਹ ਕਬੀਰ ਪੰਜਾਂ ਦਾ ਹੀ ਬਾਈ ਯਾਰ ਥੈਲੀ ਰਹਿੰਦਾ ਤੇ ਯਾਰ ਹੁਣ ਆ ਲੱਗੇ ਲੈਬ ਵਾਸਤੇ ਲਾ ਕੇ ਨਾ ਟਾਈਮ ਲਾ ਕੇ ਰੋਕੀ ਜਾਂਦੇ ਆ।
ਕਿਆ ਹੋ ਗਏ? ਅਠਾਈ ਹੋ ਰਹੇ ਨੇ, ਉਨੱਤੀ ਹੋ ਰਹੇ ਨੇ, ਤੀਮਾ ਇਹ ਇਕੱਤੀ
ਹਾਂ ਹਾਂ, ਉਨੱਤੀ। ਆਹ ਤੀਹ ਹੈ। ਇਕੱਤੀ,
ਚੱਕ ਬੱਤੀ
ਬੱਤੀ, ਹੂੰ, ਤੇਤੀ,
ਹਾਂ
ਬੱਤੀ ਹੋ ਗਏ ਆ ਤੇਤੀ ਮਾ।
ਤੇਤੀ
ਹਾਂ, ਚੌਂਤੀ,
ਚੌਂਤੀ ਕਿਆ ਹੋ ਗਏ?
ਪੈਂਤੀ, ਹੂੰ,
ਪੈਂਤੀ ਕਿਆ ਹੋ ਗਈਆਂ?
ਛੱਤੀ, ਹੂੰ, ਸੈਂਤੀ।
ਛੱਤੀ ਸੈਂਤੀ। ਸੈਂਤੀ ਲਿਖਿਆ ਤਾਂ ਨਹੀਂ ਸੀ ਪਹਿਲਾਂ?
ਨਾ ਨਾ, ਪਹਿਲਾਂ ਨਹੀਂ ਲਿਖਿਆ ਮੈਂ, ਪਹਿਲਾਂ ਲਿਖਦੇ ਹੀ ਨਹੀਂ, ਕਿੰਨਾ ਚਿਰ ਲਾਉਂਦੇ ਹੀ ਤੁਸੀਂ।
ਬਾਤ ਬਾਤ
ਅਠੱਤੀ
ਛੱਤੀ ਜੀ।
ਕਿਆ ਹੋ ਗਈਆਂ?
ਉਨਤਾਲੀ, ਹਾਂਜੀ।
ਪੰਤਾਲੀ, ਚਾਲੀ, ਪਚਵੰਜਾ ਮਣ ਹੋ ਗਈ ਚਾਲੀ ਗੱਟਿਆਂ ਨਾਲ ਕਿੱਲੇ ਦੀ। ਚੱਕ ਚਾਲੀ ਹੋ ਗਏ ਜੀ, ਚਾਲੀ ਗੱਟੇ ਹੋ ਗਏ ਚਾਲੀ।
ਚਾਲੀ ਜੀ ਹੋ ਗਿਆ ਜੀ।
ਬੰਦ ਕਰ ਦਈਏ ਦੋ ਮਿੰਟ। ਇਹ ਹੋ ਗਏ ਆਪਣੇ ਚਾਲੀ ਗੱਟੇ ਤੇ ਆਹ ਦਸ ਗੱਟੇ ਦੇਖਦੇ ਆ ਹੁੰਦੇ ਆ ਕਿ ਨਹੀਂ। ਜੇ ਟੋਟਲ ਪੰਜਾਹ ਗੱਟੇ ਹੋ ਗਏ ਤਾਂ ਤਾਂ ਛਿਆਹਠ ਸਤਾਹਠ ਮਣੀ ਹੋਊਗੀ। ਕੁਛ ਆਹ ਪਏ ਨੇ ਦੋ ਗੱਟੇ, ਕੁਛ ਆ ਝਾਰ ਵਾਲੇ ਹੋਣਗੇ ਤੇ ਛੇ ਸੱਤ ਗੱਟੇ ਆਹ ਨੇ, ਦੋ ਗੱਟੇ ਝਾਰ ਵਾਲੇ ਨੇ, ਦੋ ਗੱਟੇ ਆਹ ਪਏ ਨੇ। ਸਾਰੇ ਭਰ ਕੇ ਤੋਲਾਂਗੇ, ਤੁਹਾਨੂੰ ਦਿਖਾਉਂਦੇ ਆ।
ਇਕਤਾਲੀ ਕਰਦਾ।
ਇਕਤਾਲੀ ਕਰੋ ਜੀ, ਬਿਆਲੀ ਕਰੋ ਜੀ,
ਤਰਤਾਲੀ,
ਤਰਤਾਲੀ ਕਰੋ ਜੀ, ਚੁਤਾਲੀ ਕਰੋ ਜੀ, ਪੰਤਾਲੀ,
ਪੰਤਾਲੀ,
ਛਿਆਲੀ, ਛਿਆਲੀ ਹੋ ਗਏ ਛਿਆਲੀ,
ਪੰਜਾਹ ਦਾ ਪੱਕੇ ਨੇ ਯਾਰ, ਪੰਜਾਹ ਤੋਂ ਵੱਧ ਦਾ ਵੀ ਚੱਕਰ ਜਾਣ ਘੱਟ ਦੇ।
ਸੰਤਾਲੀ,
ਸੰਤਾਲੀ
ਟੱਪਣਗੇ ਪੰਜਾਹ ਤੋਂ
ਇੱਕ ਟੱਪਣਗੇ ਮੇਰੇ ਹਿਸਾਬ ਤੇ।
ਸੱਤਰ ਦੇ ਲਵੇ ਜਾਊਗੀ,
ਹੂੰ।
ਸੱਤਰ ਦੇ ਲਵੇ। ਮਿਹਨਤ ਦਾ ਮੁੱਲ ਪੈ ਜੂ ਆਪਣੀ ਦਾ
ਚੰਗੀ ਗੱਲ ਹੈ।
ਹੈਂ,
ਕੈ ਜਾਣੇ ਲੱਗੇ ਆ ਭੈਣ ਦਾ ਜ਼ਿਆਦਾ ਹੁਣ ਸਾਰਾ ਕੰਮ ਛੱਡਿਆ।
ਨਹੀਂ ਤਾਂ ਤੇਰੇ ਮੁਰ ਵਰਗਾ ਕਹਿੰਦਾ ਊਂ ਹੀ ਮਾਰਦੇ ਆ,
ਹੂੰ।
ਗੱਪ ਵਾਂਗੂ ਹੀ ਐ। ਦੇਖ ਗੱਪ ਹੀ ਆ ਹੋਰ। ਬਾਕੀ ਜੇ ਕੋਈ ਯਕੀਨ ਨਹੀਂ ਮੈਨੂੰ ਤੇ ਜੇ ਇਹਦਾ ਇਹ ਅੱਡ ਰੱਖ ਲਿਓ ਫਿਰ ਗੱਟੇ। ਹੈ
ਆਟ ਰੱਖ ਲਾਂਗੇ ਬਾਈ। ਉਹ ਸਾਫ਼ ਕਰਕੇ ਦੇ ਗਏ ਨੇ
ਹਾਂ,
ਸਾ ਸਾਫ ਹੈ, ਸਾਫ
ਉਹਨਾਂ ਤੇ ਖਰਾਬ ਕਰ
ਆ ਵੀ ਆ ਵੀ ਸਾਫ ਹੈ,
ਹੈ,
ਦੇਖ ਲੈ ਤੂੰ ਸਾਫ਼ ਆ ਕਿ ਨਾ?
ਸਾਫ ਨੇ, ਸਾਫ।
ਸਾਫ ਹੈ
ਆ ਕਿੰਨੇ ਆ ਕਿੱਥੇ ਲਾ ਬਈ ਅੱਟ ਲਾਵਾਂਗੇ ਇਹ ਅੱਟ ਲਾ ਦਾਂਗੇ, ਆ ਕੱਟੇ ਅੱਟ ਲਾ ਦਾਂਗੇ।
ਉਹ ਸਾਫ ਨੇ।
ਉਹ। ਹਾਂ, ਉਹ ਵੀ ਅੱਡ ਲਾ ਦੇ, ਉਹ ਵੀ ਅੱਡ ਲਾ ਦੇ।
ਚਲੋ ਲਿਆ ਤੇਰੇ ਆ ਮੱਖਣਾ ਪਰਲਾ ਲਿਆ ਭਰਿਆ ਕਿਹੜਾ
ਇਹਦਾ ਤੇਜੇ ਕਾ ਵਾਹਣ ਹੈ। ਚੱਲ ਜਿਹਨੂੰ ਡਾਊਟ ਲੱਗੂ ਅਗਲਾ ਉਹਨਾਂ ਦਾ ਪੁੱਛ ਲਓ।
ਉਹਦਾ ਭੋ
ਹੈ ਭੋਲੂਗਾ ਦੂਜਿਆਂ ਦਾ,
ਭੋਲੂ ਦਾ, ਭੋਲੂ ਦਾ
ਜੀ ਬੰਦਾ ਆਪੋ ਤੇਜੇ ਦਾ
ਤੇਜੇ ਦਾ ਹੀ ਹੈ ਨਾ ਫਿਰ। ਵਾਹਣ ਤਾਂ ਅਗਲੇ ਨਹੀਂ ਫੀਤਾ ਮਾਰਿਆ ਜਦੋਂ ਆਪਾਂ ਠੇਕਾ ਦਿੱਤਾ। ਮੈਂ ਫਿਰ ਵੱਧ ਘੱਟ ਤਾਂ ਭਾਵੇਂ ਹੋਵੇ ਠੇਕੇ ਵਾਲੇ ਦਾ, ਵੱਧ ਕਿਵੇਂ ਹੋਊ
ਅਗਲੇ ਦਾ ਕਰਿਆ ਹੁੰਦਾ ਸਾਰਾ ਹਿਸਾਬ ਕਿਤਾਬ, ਮਾਂ ਸਾਰਾ ਕਰਿਆ ਹੁੰਦਾ ਹੈ।
ਹੈ? ਨਾਲੇ ਉੱਥੇ ਤਾਂ ਕੋਈ ਪਹੀ ਤੇ ਉਹ ਵੀ ਨਹੀਂ ਹੋਣੀ ਫੇਰ।
ਮੈਂ ਕੁਛ ਨਹੀਂ ਗਿਆ, ਉਹ ਚਾਰ ਸਵੇਰ ਬਾਹਣ ਲੱਗ
ਚਾਰ ਸਪੇਰੇ ਵਾਹਣ ਲੱਗਦੇ ਆ। ਕਿੰਨੇ ਹੋ ਗਏ?
ਸੰਤਾਲੀ ਹੋ ਗਏ ਸੀ, ਇਹ ਅੜਤਾਲੀ ਮਾ,
ਆਮਣੇ ਪੁੱਤ
ਅੜਤਾਲੀ ਮਾ
ਖੜ ਜਾ, ਚਾਲੀ ਤੋਂ ਬਾਅਦ ਚਾਰ ਤੇ ਤਿੰਨ ਸੱਤ ਆ ਪਏ ਨੇ, ਅੜਤਾਲੀ ਆ ਹੈ,
ਉੱਪਰ ਦੀ ਤੋਂ ਲਾ ਲਾਂਗੇ।
ਆ ਅੜਤਾਲੀ ਮੈਂ ਕਿਹੜਾ ਤੂੰ ਹੁਣ ਲਾਇਆ ਹੈ।
ਅੜਤਾਲੀ ਹੋ ਗਏ।
ਹੂੰ।
ਉਣੰਜਾ, ਪੰਜਾਹ, ਸਤਾਹਠ ਮਣ, ਸਤਾਹਠ ਤੇ ਉਣਹੱਤਰ, ਸੱਤਰ ਦੇ ਘਰਾਂ ਜਵਾਗੀ।
ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ,
ਕਿਵੇਂ ਉਣੰਜਾ ਉਣੰਜਾ ਹੋ ਗਏ ਜੀ, ਉਣੰਜਾ।
ਉਣੰਜਾ।
ਮੈਂ ਤੂੰ ਆ ਚੈੱਕ ਕਰ।
ਆ ਹੋ ਗਈ ਪੂਰੀ।
ਹਾਂ, ਪੰਜਾਹ ਹੋ ਗਏ ਜੀ।
ਪੰਜਾਹ,
ਛਿਆਹਠ ਪੁਆਇੰਟ ਛੇ ਮਣ, ਛਿਆਹਠ ਪੁਆਇੰਟ
ਪੰਜਾਹ ਤੇ
ਛਿਆਹਠ ਮਣ ਪੱਚੀ ਕਿਲੋ।
ਪੰਜਾਹ,
ਲਿਆਓ, ਇਹ ਚ ਪਾਓ। ਕਿਆ ਪੰਜਾਹ ਹੋ ਰਹੇ ਕਿ ਉਣੰਜਾ?
ਪੰਜਾਹ ਹੋ ਗਈ।
ਆ ਇਕਵੰਜਾ ਮਾ ਬਸ ਇਕਵੰਜਾ
ਹਾਂ, ਇਕਵੰਜਾ, ਇਕਵੰਜਾ ਹੋ ਗਏ।
ਹੈ,
ਪੰਜਾਹ ਤੇ ਇੱਕ ਇਕਵੰਜਾ ਹੋ ਗਏ।
ਇਕਵੰਜਾ ਹੋ ਰਹੇ ਨੇ
ਹਾਂ,
ਬਵੰਜਾ ਬਵੰਜਾ ਘੱਟ ਹੋਣਾ।
ਨਾ, ਬਵੰਜਾ ਹੋ ਜੂ ਪੂਰਾ।
ਆ ਵੀ ਪਾ ਲਿਓ ਸਾਰੀ ਇਕੱਠੀ ਕਰਕੇ, ਗੱਟਾ ਬਣ ਜੂ ਫਿਰ।
ਕੰਡਾ ਥੱਲੇ ਲਾ ਦਾ। ਓਏ ਹੁਣ ਤਾਂ ਬੰਦ ਕਰ ਦੇ ਕੰਡਾ ਆਪਣੇ, ਹੁਣ ਤਾਂ ਇੰਨਾ
ਲਾ ਲਾ ਫਿਰ,
ਨਾ ਨਾ ਕੀ ਨਾ ਨਾ, ਬੈਟਰੀ ਖਰਾਬ ਹੈ ਇਹਦੀ।
ਚਾਰਜ ਹੋ ਗਿਆ ਉਹ। ਫਿਰ ਮੈਂ ਆਪਾਂ ਥੱਲੇ ਨਾ ਲਾ ਦਈਏ।
ਲਾਓ ਨੇ, ਹਟ ਜਾ,
ਖੜ ਜਾ
ਆਉਣੇ ਹੋਣਾ ਨਹੀਂ ਬੱਚਾ ਬਾਈ ਪਾਈ।
ਆ ਲੈ, ਐ ਕਰ ਫਿਰ ਇਹਨੂੰ ਐਂ ਬਣਿਆ ਬਣਾਇਆ ਉਰਾਂ ਕਰ ਲਓ, ਆ ਪੱਲੀ ਤੇ ਕਰ ਲਓ।
ਨਹੀਂ ਚੱਕ ਲੋ ਬਣਿਆ।
ਬਸ ਬਸ ਇੱਥੇ
ਬਸ ਇੱਥੇ।
ਕਿਹੜਾ ਕੱਟਾ ਸੀ ਇਹ?
ਆ ਮੂਲਾ ਆਹ ਤੇਰੇ ਹੱਥ ਵਾਲਾ ਹੁਣ ਇਹਦਾ ਹੋ ਗਿਆ।
ਆਹੀ ਹੈ, ਤੇਤੀ ਕਿਲੋ ਹੈ, ਖੜ ਜੋ,
ਕੋਈ ਨੀ ਕੋਈ ਨੀ। ਪੀਪੇ 'ਚ ਪਾਓ ਬਾਈ, ਪੀਪੇ 'ਚ ਪਾ ਲਓ, ਸੌਖਾ ਹੋ ਜੂ।
ਤੇਤੀ ਆ ਤੇਤੀ ਕਿਲੋ ਸੀ।
ਇਹਦੇ ਪਾਉਣਾ।
ਕਿਆ ਗੱਟੇ ਹੋ ਗਏ ਆਪਣੇ ਕੋਲੇ?
ਇਕਵੰਜਾ ਹੋ ਗਏ, ਇਕਵੰਜਾ।
ਇਕਵੰਜਾ ਗੱਟੇ ਹੋ ਗਏ। ਆ ਬਵੰਜਵਾਂ, ਇਹ ਦੇਖਦੇ ਆ ਪੂਰਾ ਹੁੰਦਾ ਕਿ ਨਹੀਂ। ਚਾਲੀ ਕਿਲੋ
ਓਏ ਹੋਏ,
ਕਿੰਨਾ?
ਪੰਤਾਲੀ ਹੋ
ਪੰਤਾਲੀ ਕਿਲੋ ਤਿੰਨ ਸੌ ਗ੍ਰਾਮ, ਤਿੰਨ ਸੌ ਅੱਸੀ।
ਚਾਲੀ ਕਿਲੋ ਭਰਤੀ ਹੋ ਗਈ, ਚਾਲੀ ਇਹ।
ਚਾਲੀ ਦੀ ਭਰਤੀ ਹੈ,
ਕਿੰਨਾ ਬਣ ਗਿਆ?
ਇਹ ਚੋਂ ਘੱਟ ਹੈ। ਖੜ ਜੋ, ਕਹਿ ਆਪਣੇ ਕੋਲ ਪਈ ਤਾਂ ਨਹੀਂ ਬਾਲਟੀ ਚ
ਗਏ। ਆ ਪਿਆ ਪਈ ਜਿਵੇਂ ਆ ਡੁੱਲ ਗਈ ਅੰਦਰ,
ਹੈ?
ਉਹ ਡੁੱਲ ਗਈ ਉਹ ਪੂਰਾ ਹੀ ਮੰਨ ਬਾਈ।
ਉਹ ਡੁੱਲ ਗਈ। ਆ ਬੁਰਜੀ ਕੋਈ ਡੁੱਲੀ ਪਿਆ,
ਚਾਰ ਸੌ ਛੇ ਸੌ ਗ੍ਰਾਮ ਘੱਟ ਹੈ।
ਆ ਕਾ ਬੁਰਜੀ ਕੋਈ ਡੁੱਲੀ ਪਈ ਨਹੀਂ।
ਚੱਲ ਅੱਧਾ ਕਿਲੋ ਘੱਟ ਮੰਨ ਲੈਨੇ ਆਪਾਂ, ਸਾਢੇ ਉਨਤਾਲੀ ਲਾ ਲਓ ਇਹ।
ਹੂੰ
ਇਹਨੂੰ ਸਾਢੇ ਉਨਤਾਲੀ ਲਿਖ ਲਓ ਗੱਟੇ ਨੂੰ, ਬਵੰਜਾ ਗੱਟੇ ਨੂੰ, ਬਵੰਜਾ ਨੰਬਰ ਆ ਜਿਹੜਾ ਇੱਥੇ ਸਾਢੇ ਉਨਤਾਲੀ ਕਿਲੋ, ਉਨਤਾਲੀ ਪੰਜ ਸੌ ਕਰ ਲਓ, ਚਾਰ ਸੌ ਕਰ ਲਓ, ਉਨਤਾਲੀ ਚਾਰ ਸੌ ਕਰ ਲਓ, ਸੌ ਗ੍ਰਾਮ ਨਾਲ ਕੀ ਫਰਕ ਪੈਣਾ।
ਹੂੰ ਅੰਤਾ ਉਨਤਾਲੀ ਪੰਜ ਸੌ
ਹਾਂ, ਘੱਟ ਕਰ ਲੂ, ਘੱਟ ਕਰ ਲੂ। ਸੌ
ਹਾਂ, ਉਨਤਾਲੀ ਚਾਰ ਸੌ,
ਚਾਰ ਸੌ ਛੱਡੀ ਦਿਓ ਯਾਰ, ਪੰਤਾਲੀ ਕਿਲੋ ਹੀ ਕਰੋ ਛੱਡ ਸਾਡੇ ਨੂੰ ਬਸ।
ਉਨਤਾਲੀ ਕਿਲੋ ਹੀ ਕਰੋ, ਉਨਤਾਲੀ ਕਿਲੋ ਹੀ ਲਿਖੋ। ਹਾਂ, ਤੇ ਆਪਾਂ ਜਿਹੜੇ ਸੌ ਸੌ ਗ੍ਰਾਮ ਦੇ ਗੱਟੇ ਸੀ, ਇੱਕ ਸੌ ਵੀਹ ਗ੍ਰਾਮ ਉਹ ਉੱਤੇ ਭਰਿਆ, ਤੇ ਆਪਣੇ ਕੋਲੇ ਹੋ ਗਏ ਇਹ ਪੰਜਾਹ ਇਕਵੰਜਾ ਗੱਟੇ ਤੱਕ।
ਉਹ ਉੱਥੇ ਭਰੇ। ਹਾਂ,
ਕੈਲਕੂਲੇਟਰ ਦੇਈਂ ਤੇਰੇ ਫੋਨ ਦਾ
ਬਵੰਜਾ ਮੰਨ ਲਓ ਬਾਈ,
ਆ ਲੈ ਲਓ।
ਹੈ,
ਬਵੰਜਾ ਹੀ ਮੰਨ ਲਓ।
ਚੱਲ ਉਨਤਾਲੀ ਕੋਈ ਹੈ ਨਾਲ ਹੀ ਦੇ
ਮੈਂ ਕੋਈ ਨਾ ਤੂੰ ਘੱਟ ਹੀ ਮੰਨਣਾ।
ਕੱਟ ਹੀ ਆਪਾਂ ਕਿਲੋਆਂ ਚ ਅੱਡ ਦੇਖ ਲਾਂਗੇ ਨਾ ਵੀ ਕੈ ਮਣ ਹੋ ਗਈ।
ਦੇ।
ਕੱਢੀ ਕੈਲਕੂਲੇਟਰ ਕੱਢ ਤੇਰੇ ਫੋਨ ਦਾ।
ਆਪਣੇ ਕੋਲੇ ਹੋ ਗਈ ਮਿੱਤਰੋ ਇਕਵੰਜਾ ਗੱਟੇ ਪੂਰੇ,
ਹਾਂ,
ਇਕਵੰਜਾ ਪੂਰੇ ਨੇ ਜਮਾ। ਆਹ ਲਾ ਲਾ ਫੋਟੋ।
ਇਕਵੰਜਾ, ਖੜ ਜਾ, ਇਕਵੰਜਾ ਗੁਣਾ ਚਾਲੀ, ਵੀਹ ਕੁਇੰਟਲ ਚਾਲੀ ਕਿਲੋ ਹੋ ਗਈ।
ਆ ਕਰੀ ਬੰਦ ਬੋਲ।
ਪਲੱਸ ਇਹਦੇ ਚ ਕਿਆ ਕਿਲੋ ਉੱਤੇ ਸੀ? ਉਨਤਾਲੀ ਕਿਲੋ।
ਪੰਤਾਲੀ।
ਠੀਕ ਹੈ, ਇਹਦੇ ਮਣ ਬਣਾਉਣੇ ਹੁਣ। ਵੀਹ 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 ਉਨਾਸੀ ਲਿਖਿਓ, ਵੀਹ ਉਨਾਸੀ ਲਿਖਿਓ ਇੱਥੇ ਕਾਗਜ਼ ਤੇ, ਵੀਹ ਉਨਾਸੀ, ਵੀਹ ਕੁਇੰਟਲ ਉਨਾਸੀ ਕਿਲੋ ਥੱਲੇ ਲਿਖ ਲਓ, ਵੀਹ ਉਨਾਸੀ ਲਿਖ ਲਓ ਇੱਥੇ ਲਵੇ ਬਸ।
ਥੱਲੇ ਲਿਖਿਆ, ਥੱਲੇ ਥੱਲੇ।
ਵੀਹ ਉਨਾਸੀ ਦੇ ਮਣ ਬਣਾਈਏ ਹੁਣ ਚਾਲੀ ਨਾਲ ਇਕਵੰਜਾ ਪੁਆਇੰਟ ਨੌ ਮਣ ਬਣ ਗਈ। ਇਹਨੂੰ ਭਾਗ ਕਰਾਂਗੇ ਆਪਾਂ, ਛੇ ਕਨਾਲਾਂ ਸੀ ਇਹ,
ਹੂੰ
ਹੂੰ।
ਛੇ ਕਨਾਲ ਦੀ ਬਣ ਗਈ ਅੱਠ ਪੁਆਇੰਟ ਛੇ ਛੇ, ਇਹਨੂੰ ਗੁਣਾ ਕਰਾਂਗੇ ਅੱਠ ਨਾਲ,
ਅੱਠ ਅੱਠ ਚੌਂਹਠ।
ਉਣਹੱਤਰ ਪੁਆਇੰਟ ਤਿੰਨ, ਉਣਹੱਤਰ ਪੁਆਇੰਟ ਤਿੰਨ, ਉਣਹੱਤਰ ਮਣ ਤੇ ਉੱਤੇ ਕਿਆ ਕਿਲੋ ਹੋ ਗਈ ਦੇਖ ਲਓ। ਉਣਹੱਤਰ ਮਣ ਤੇ ਕੁਛ ਕਿਲੋਆਂ ਦੇ ਹਿਸਾਬ ਨਾਲ ਮੰਨ ਲਓ ਪੰਦਰਾਂ ਕਿਲੋ ਉੱਤੇ,
ਉਣਹੱਤਰ ਬਣ ਪੰਦਰਾਂ ਕਿਲੋ,
ਹਾਂ ਸੱਤਰ ਮਣ ਤੋਂ ਐ ਸਮਝ ਲਓ ਕਿੱਲੇ ਚੋਂ ਪੰਦਰਾਂ ਵੀਹ ਮਣ ਵੀਹ ਕਿਲੋ ਘਟਦੀ ਹੈ, ਉਣਹੱਤਰ ਮਣ ਪੰਦਰਾਂ ਕਿਲੋ ਦੇ ਹਿਸਾਬ ਨਾਲ ਹੋ ਗਈ। ਠੀਕ ਹੈ, ਉਣਹੱਤਰ ਮਣ ਲਾ ਲਾ, ਸੱਤਰ ਲਾ ਲਾ ਤੂੰ, ਇੰਨੀ ਕੁ ਤਾਂ ਡੋਲ ਵੀ ਦਿੱਤੀ ਆਪਾਂ।
ਉਣਹੱਤਰ ਮਣੀ ਲਾਏ ਪਾਏਂਗੇ।
ਉਣਹੱਤਰ ਸੱਤਰ ਦਾ ਜਿਹੜਾ ਹੈਗਾ ਤੁਸੀਂ ਹਿਸਾਬ ਲਾ ਲਓ, ਕੁਆਂਟਲਾਂ ਦੇ ਹਿਸਾਬ ਨਾਲ ਦੇਖ ਲੈਂਦੇ ਆਪਾਂ।
ਘੇਰ ਦੇ
ਇੱਕ ਕਿੱਲੇ ਚੋਂ ਕਿੰਨੇ ਹੋਏ ਜੀ? ਵੀਹ ਕਿੱਲ ਛੇ ਕਨਾਲਾਂ ਚੋਂ ਵੀਹ ਉਨਾਸੀ ਹੋਏ ਆ।
ਬਹੁਤ ਬਹੁਤ ਨਿਕਲੇ ਨੇ।
ਹੂੰ।
ਵੀਹ ਉਨਾਸੀ ਭਾਗ ਛੇ
ਜੀਰੀ ਨਿਕਲੇ ਅੱਗੇ ਚੀਜ਼ ਨਹੀਂ ਨਿਕਲੀ।
ਗੁਣਾ ਅੱਠ,
ਆਪਾਂ ਮਾੜੇ ਚੱਲੀਏ ਉਹਨਾਂ ਬਟਕ
ਸਤਾਈ ਕੁਆਂਟਲ ਬਹੱਤਰ ਕਿਲੋ ਦੀ ਪੈ ਗਈ ਕਿੱਲੇ ਦੀ। ਸਤਾਈ ਕੁਆਂਟਲ ਦਾ ਝਾੜ ਹੈ ਜੀ,
ਜੀ ਜੇ ਆਪਾਂ ਤੂੜੀ ਤਾੜੀ ਵਾਲੀ ਵਾਲੇ ਦਾਣੇ ਲਾਈਏ ਫਿਰ ਤਾਂ ਸੱਤਰ ਹੀ ਹੋ ਜੂ।
ਸੱਤਰ ਹੀ ਪੈ ਜੂਗੀ।
ਸੱਤਰ ਹੀ ਪੈ ਗਈ, ਤੂੜੀ ਚੋਂ ਵੀਹ ਕਿਲੋ ਤਾਂ ਨਿਕਲੂ।
ਕਿਉਂ ਬਸ ਸੱਤਰ ਰੁਪਏ ਪਾਉਣਾ ਵਿੱਚ ਰੋਜ਼ ਵੀ ਬਹੁਤ ਨੰਗੇ ਨੇ।
ਹੋਰ ਹੁਣ ਹੋਰ ਹੁਣ ਸੱਤਰ ਮਣ ਰਾਮ ਪੈ ਜੂ ਸਿੱਧੀ।
ਵਧੀਆ ਵਧੀਆ ਬੀ ਆ ਬਾਈ, ਜਿਹਨੇ ਗਾਹਾਂ ਲਾਉਣਾ ਛੱਬੀ ਲਾ ਲਓ ਚੁੱਪ ਕਰਕੇ, ਜਿਹਦਾ ਰੱਖਿਆ ਤਾਂ ਕਿਸੇ ਪਾਸੋਂ ਲੈ ਕੇ ਰੱਖ ਲਓ ਕਿ ਨਹੀਂ।
ਠੀਕ ਹੈ, ਨਾਮ ਦੱਸੋ ਆਪਣਾ, ਕਿਸੇ ਨੇ ਵੈਰੀਫਾਈ ਕਰਨਾ ਹੁੰਦਾ ਹੈ।
ਚੰਗੇ ਵਾਹਣ ਦਾ ਚੰਗਾ ਪਾਣੀ ਪਿਆ ਇਹਦੇ।
ਮੇਰਾ ਨਾਮ ਮੱਖਣ ਸਿੰਘ, ਪਿੰਡ ਕਲਹਿਰੀ।
ਮੱਖਣ ਸਿੰਘ ਜੈਲਦਾਰ ਜੀ। ਤੇ ਆਹ ਪਈ ਆ ਦੋ ਢੋਲਾਂ 'ਚ ਪਾਈ ਪਈ ਆ, ਵਾਹਣ ਹੈ ਇਹ ਤੇਜਾ ਸਿੰਘ ਦਾ,
ਹਾਂ, ਜੇ ਠੇਕੇ ਤੇ ਬਾਹਣਾ ਤੇਜਾ ਸਿੰਘ, ਮੁੰਡਾ ਜੀਵਨ ਸਿੰਘ ਦਾ, ਉਹਨਾਂ ਦਾ।
ਉਹਨਾਂ ਦਾ ਹੈ ਤੇਜਾ ਸਿੰਘ ਦੇ। ਹਾਂ, ਉਹਨਾਂ ਤੋਂ ਪੁੱਛ ਸਕਦੇ ਹੋ ਵਾਹਣ ਤਾਂ ਨਹੀਂ ਵੱਧ। ਤੇ ਯੂਨੀਵਰਸਿਟੀ 'ਚ Jeevan Singh son of Teja Singh ਦਾ।
ਜੀਵਨ ਸਿੰਘ ਤੇ son of Teja Singh.
ਤੇ ਬਹੁਤ ਵਧੀਆ, ਵਧਾਈਆਂ ਜੀ ਤੁਹਾਨੂੰ, ਮਿਹਨਤ ਦਾ ਸਾਡਾ ਮੁੱਲ ਪੈ ਗਿਆ ਬੰਦਿਆਂ ਦਾ ਅੱਜ।
ਬਹੁਤ ਚਿਰ ਦੇ ਲੱਗਿਆ ਮੈਨੂੰ ਆਪ, ਚਾਰ ਘੰਟੇ ਹੋ ਗਏ ਇੰਨੀ ਦੇਰ ਤੋਂ ਲਾਉਂਦੇ ਹਨ।
ਠੀਕ ਹੈ, ਓਕੇ ਜੀ।
ਠੀਕ ਹੈ ਜੀ। ਓਕੇ।